ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਧੀਰਾ ਬਰਾੜ। ਸੋ ਇੱਕ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਸੀ, ਜ਼ਿਲ੍ਹਾ ਫਾਜ਼ਿਲਕਾ, ਮੇਰਾ ਪਿੰਡ ਹਬੁੰਨ, ਜੋ ਕਿ ਸਾਡੇ ਘੱਟੋ ਘੱਟ ਵੀ ਬਹੁਤ ਸਾਰੇ ਪੱਚੀ ਤੀਹ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ ਪਾਣੀ ਨਾਲ। ਤੇ ਮੈਂ ਵੀਰ ਉੱਥੋਂ ਇੱਕ ਬੇਨਤੀ ਕਰਨੀ ਹੈ, ਕਿਸੇ ਨੇ ਕੁਛ ਨਹੀਂ ਕਰਨਾ, ਆਪਣਾ ਆਪਣਾ ਭਾਈਚਾਰਕਤਾ ਖਰਾਬ ਨਾ ਕਰੋ, ਜੋ ਕਿ ਪਾਣੀ ਹੈ ਹੌਲੀ ਹੌਲੀ ਨਿਕਲ ਜਾਣਾ ਹੈ। ਐਵੇਂ ਲੋਕ ਆਉਂਦੇ ਨੇ, ਕਈ ਲੀਡਰ ਵੀ ਆ ਜਾਂਦੇ ਨੇ, ਫੋਟੋਆਂ ਕਰਾ ਕੇ ਚਲੇ ਜਾਂਦੇ ਨੇ। ਕੋਈ ਕਿਸੇ ਮਗਰ ਲੱਗਣ ਦੀ ਲੋੜ ਨਹੀਂ। ਆਪਸ 'ਚ ਭਾਈਚਾਰੇ ਦੀ ਜੋ ਸਾਂਝ ਹੈ ਉਹਨੂੰ ਮਜ਼ਬੂਤ ਰੱਖੋ ਤੇ ਆਪ ਦਾ ਇੱਕ ਦੂਜੇ ਨਾਲ ਕੰਪਰੋਮਾਈਜ਼ ਕਰਕੇ ਨਾ। ਤੇ ਵੀਰੇ, ਮੇਰੀ ਇਹੀ ਸਲਾਹ, ਸਾਰਿਆਂ ਨੂੰ ਬੇਨਤੀ ਹੈ ਵੀ ਕਰ ਆਪਦੀ ਏਕਤਾ ਰੱਖੋ, ਕਿਸੇ ਪਿੱਛੇ ਲੜੋ ਨਾ। ਕੋਈ ਉਂਗਲ ਲਾਉਣ ਵਾਲੇ ਤੁਹਾਨੂੰ ਪਤਾ ਦੋ ਚਾਰ ਬੰਦੇ ਹੁੰਦੇ ਆ, ਉਹ ਪਿੰਡ ਦੇ ਵਿੱਚ ਐਵੇਂ ਆਪਦੇ ਭਰੱਪੇ 'ਚ ਆਪਦੇ ਪਿੰਡਾਂ ਦੇ ਗੁਆਂਢੀਆਂ ਨਾਲ ਕੋਈ ਫਰਕ ਪਾ ਦਿੰਦੇ ਨੇ। ਪਾਣੀ ਜਿਵੇਂ ਆਇਆ ਹੌਲੀ ਹੌਲੀ ਹੁਣ ਬਰਸਾਤ, ਉਹ ਇੰਦਰ ਦੇਵਤਾ ਮੂਹਰੇ, ਵਾਹਿਗੁਰੂ ਮੂਹਰੇ ਅਰਦਾਸ ਕਰੋ ਵੀ ਹੁਣ ਮੀਂਹ ਨਾ ਆਵੇ। ਇੱਕ ਤਾਂ ਇੱਕ ਜੋ ਵੀ ਹੈ, ਮਤਲਬ ਪਾਣੀ ਕਿਸੇ ਦਾ ਕਿਸੇ 'ਚ ਨਾ ਵੱਢੋ, ਹੌਲੀ ਹੌਲੀ ਜਿਵੇਂ ਆਇਆ ਉਵੇਂ ਵਾਪਸ ਨਿਕਲ ਜਾਣਾ। ਇਹ ਤੁਹਾਨੂੰ ਇੱਕ ਬੇਨਤੀ ਕਰਨੀ ਸੀ। ਤੁਹਾਡਾ ਆਪਣਾ ਧੀਰਾ ਬਰਾੜ, ਪੰਜਾਬੀ ਲੋਕ ਹੈ। ਸਾਰਿਆਂ ਨੂੰ ਮੈਂ ਫਿਰ ਬੇਨਤੀ ਕਰਦਾ, ਆਪਦੀ ਭਾਈਚਾਰੇ ਦੀ ਸਾਂਝ ਰੱਖੋ, ਕਿਸੇ ਤੇ ਕੋਈ ਆਸ ਨਾ ਰੱਖੋ, ਕਿਸੇ ਨੇ ਕੁਛ ਨਹੀਂ ਕਰਨਾ। ਜੇ ਕਿਸੇ ਤੇ ਕੋਈ ਬਾਹਲਾ ਝੋਨਾ ਕਿਸੇ ਦਾ ਖਰਾਬ ਹੁੰਦਾ, ਇੱਕ ਦੂਜੇ ਦੀ ਇਮਦਾਦ ਕਰੋ, ਮਿਹਨਤ ਕਰੋ। ਮੇਰਾ ਆਪਦਾ ਝੋਨਾ ਬਹੁਤ ਸਾਰਾ ਡੁੱਬਿਆ ਪਿਆ। ਕੋਈ ਗੱਲ ਨਹੀਂ ਵੀਰੇ, ਸਭ ਕੁਝ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।